ਉਹ ਵੇ, ਉਹ ਵੇ, ਉਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਚਲੋ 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 ਚਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਨਾ ਟਾਈਮ ਹੋ ਗਿਆ, ਮੇਰੇ ਹਿਸਾਬ ਨਾਲ ਨੌਂ ਤੋਂ ਦਸ ਦੇ ਵਿੱਚ ਵਿੱਚ ਟਾਈਮ ਹੈ, ਠੀਕ ਹੈ ਜੀ। ਇੱਕ ਆਪਣਾ ਬੰਦਾ ਉਹ ਗੱਡੀ ਤੇ ਤੁਰਿਆ ਜਾਣ ਡਿਆ ਅੱਗੇ ਤੇ ਇੱਕ ਨਾਲ ਆਵੇ। ਇਹਨੂੰ ਨਾ ਮੈਂ ਕਿਤੇ ਖਾਧੀ ਪੀਤੀ ਮੈਂ ਦੱਸ ਬੈਠਾ, ਮੈਂ ਕਿਹਾ ਵੀ ਤੇਰੇ ਲਈ ਤੇ ਮੈਂ ਗਿਫਟ ਲੈ ਕੇ ਆਇਆ ਤੇਰੇ, ਹੈ ਨਾ। ਇਹਦਾ birthday ਸੀਗਾ ਦਸ ਤਰੀਕ ਦਾ, ਦਸ ਸਤੰਬਰ ਦਾ, ਤੇ ਇਹਦੇ ਲਈ ਮੈਂ ਗਿਫਟ ਲੈ ਕੇ ਆਇਆ ਆ ਤੇ ਇਹਨੂੰ ਮੈਂ ਸਵੇਰ ਦਾ ਦੱਸਿਆ ਨਹੀਂ। ਮੈਂ ਕਿਹਾ ਸੀ ਵੀ ਚੱਲ ਰਾਤ ਨੂੰ ਦੱਸਾਂਗਾ ਨਾ, ਤੇ ਹੁਣ ਮੈਂ ਇਹਦੇ ਲਈ ਗਿਫਟ ਲੈ ਕੇ ਆਇਆ। ਤੇ ਮੈਂ ਹੁਣ ਜਰੇ ਇੱਧਰ ਇੱਧਰ ਦੂਜੀ ਗੱਡੀ 'ਚ, ਨੋਏ ਗੱਡੀ 'ਚ, ਨੋਏ ਗੱਡੀ 'ਚ। ਬਾਈ ਨੂੰ ਕਹਿੰਦਾ, ਬਾਈ ਇੱਧਰ ਆ ਜਾ ਪੁੱਤਰ, ਇੱਧਰ ਆ ਜਾ, ਇੱਧਰ ਆ ਜਾ। ਉਹ ਨੋਏ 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 ਗਿਫਟ ਦਈਏ ਵੀਰੇ ਨੂੰ, ਆ ਜਾ। ਹੈਂ, ਕੀ ਹੈ? ਨੋਏ ਸਾਈਕਲ ਕਿੱਥੇ ਯਾ? ਆਵੇ ਰਾਤ ਨੂੰ ਇਹਦੀ ਗੱਡੀ ਵੇਖੋ ਕਿੱਦਾਂ ਚੱਲਦੀ, ਠੀਕ ਹੈ। ਇਹ ਮੇਰੇ ਹਿਸਾਬ ਨਾਲ ਇਹ ਸਭ ਤੋਂ ਯਾਨੀ ਕਿ ਲਾਸਟ ਵਾਲਾ ਬਲੌਗ ਹੋਣਾ। ਉਹ ਵੇਖੋ, ਲਾਸਟ ਵਾਲਾ ਮਤਲਬ ਸਭ ਤੋਂ ਲੇਟ ਨਾਈਟ ਹਨੇਰੇ ਵਾਲਾ ਬਲੌਗ ਹੈ, ਜਿਹਦੇ ਵਿੱਚ ਦਿਖਦੇ ਵੀ ਨਹੀਂ। ਤੇ ਉਹ ਕਿੱਥੇ, ਉਹ ਵੇ ਕਿੱਥੇ ਚੱਲ ਗਿਆ। ਤੇ ਆ ਜਾ, ਆ ਜਾ, ਚੱਲ ਚੱਲ ਚੱਲ। ਤੇਰੇ ਕੋਲ ਚੜਾਈ ਤੇ ਚੜ ਜਾਊਗੀ ਗੱਡੀ ਤੇਰੇ ਕੋਲ? ਹੈਂ, ਚੱਲ। ਉਹ ਵੇਖ ਬਾਈ ਕਿੱਥੇ ਚੱਲ ਗਏ। ਉਹ ਵੇਖ, ਉਹ ਵੇਖ। ਉਹ ਮੈਂ ਨਾ ਇਹਨੂੰ ਕੱਢ ਕੇ ਨਹੀਂ ਦਿੱਤੀ ਹਜੇ ਗੱਡੀ। ਮੈਂ ਕਿਹਾ ਚੱਲ ਨਾ ਇਹਨੂੰ ਸਵੇਰੇ ਕੱਢ ਕੇ ਦਊਂਗਾ, ਪਰ ਮੇਰੇ ਕੋਲ ਨਾ ਕਿਤੇ ਹੁਣ ਦਸ ਹੋ ਗਿਆ ਉਹਦੇ ਕੋਲ, ਤੇ ਹੁਣ ਉਹਦੇ ਕੋਲ ਸਬਰ ਨਹੀਂ ਹੋ ਰਿਹਾ ਸੀ। ਚੱਲ ਆ ਜਾਓ, ਮੈਂ ਉਹਨੂੰ ਕਹਿੰਦਾ, ਹਰ ਵਾਰੀ ਕਹਿੰਦਾ ਹੁੰਦਾ, ਪਾਪਾ ਜੋ ਅੱਖਾਂ ਬੰਦ, ਪਾਪਾ ਜੋ ਅੱਖਾਂ ਬੰਦ। ਚੱਲ ਜੋਰਾ ਅੱਖਾਂ ਬੰਦ ਕਰੇ। ਓਏ ਓਏ ਓਏ, ਜੋਰੇ ਅੱਖਾਂ ਬੰਦ, ਇਹ ਜੋਰਾ ਅੱਖਾਂ ਬੰਦ। ਓਏ ਓਏ, ਚੱਲ ਪਹਿਲਾਂ ਅੱਖਾਂ ਬੰਦ ਕਰਨਾ। ਓਏ ਓਏ, ਅੱਖਾਂ ਬੰਦ ਕੀਤੀਆਂ। ਇੱਧਰ ਪ੍ਰਧਾਨ ਕੋ ਗੱਡੀ ਨਹੀਂ ਚੱਲਣ ਦੀ, ਚੜਾਈ ਹੈ ਜ਼ਿਆਦੀ। ਚੱਲ ਚੱਲ ਚੱਲ, ਫਿਰ ਗੱਡੀ ਖੋਲਦੇ ਆ। ਚੱਲ ਚੱਲ, ਫਿਰ ਜੋਰਾ ਅੱਖਾਂ ਬੰਦ ਕਰੇ ਨਾ, ਫਿਰ ਪਾਪਾ ਗੱਡੀ ਖੋਲਦਾ ਹੈ, ਠੀਕ ਹੈ। ਉਹ ਗੱਡੀ ਆ ਗਈ। ਪਹਿਲਾਂ ਜੋਰਾ ਅੱਖਾਂ ਬੰਦ ਕਰੇ। ਹਾਂ, ਉਹਦੀ ਉਹਦੀ ਗੱਡੀ ਫਸ ਗਈ, ਉਹਦੀ ਗੱਡੀ ਫਸ ਗਈ, ਉਹ ਵੀਰੇ ਦੀ ਗੱਡੀ ਫਸ ਗਈ। ਪਹਿਲਾਂ ਵੀਰੇ ਦੀ ਗੱਡੀ ਕੱਢ ਦਈਏ। ਹੈਂ, ਚੱਲ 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 ਚੱਲ, ਆ ਤੇਰਾ ਤੇਰੀ ਗੱਡੀ ਕੱਢ ਦੀ। ਇਹ ਆਈਆਂ ਓਏ ਗੱਡੀ ਖੋਲਦੇ ਆ, ਪਹਿਲਾਂ ਬਾਈ ਦੀ ਗੱਡੀ ਦੀ ਕੱਢ ਲਈਏ। ਉਹ ਵੇ ਗੱਡੀ ਫਸ ਗਈ ਬਾਈ ਦੀ। ਹੈਂ, ਚੱਲ। ਨਹੀਂ ਨਹੀਂ, ਮੈਂ ਖੋਲਦਾ, ਮੈਂ ਖੋਲਦਾ। ਅੱਖਾਂ ਬੰਦ ਕਰਨਾ, ਫਿਰ ਪਾਪਾ ਤਾਂ ਆਏਂਗੇ। ਓਏ ਜੋ ਅੱਖਾਂ ਬੰਦ ਕਰੇ ਤੇ ਪਾਪਾ ਗੱਡੀ ਖੋਲਾਂ ਪਹਿਲਾਂ। ਹਾਂ, ਦਾ- ਦਾਦੂ ਕਹਿੰਦਾ ਟਰੈਕਟਰ ਲੈਣਾ ਕਿ ਸਾਈਕਲ ਹੀ?
ਹੂੰ, ਦਾਦੂ ਜੋਰਾ ਦਾਦੂ ਨੂੰ ਕੀ ਕਹਿੰਦਾ ਹੁੰਦਾ?
ਦਾਦੂ ਮੀਆਂ ਕੋਈ।
ਦਾ- ਚੱਲ ਠੀਕ ਆ। ਆਇਆ ਜੋਰੇ ਦਾ ਗਿਫਟ happy birthday ਵਾਲਾ। ਵਾਹ, ਕਹਿੰਦਾ ਵਾਹ।
ਮੋਈ ਤੱਕ।
ਓਏ ਨੋਏ ਕੈਕ। ਓਏ ਓਏ ਓਏ, ਫੜੀ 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 ਫੜੀ। ਓਵੇ ਓਵੇ ਓਵੇ, ਗੱਡੀ ਖੋਲ ਕੇ ਆ ਗਿਆ ਓਏ। ਹਾਂ, ਚੱਲ ਚੱਲ ਚੱਲ, ਬ੍ਰੇਕ ਲਾ, ਬ੍ਰੇਕ ਬ੍ਰੇਕ, ਇੱਥੋਂ ਬ੍ਰੇਕ ਲੱਗਣੀ, ਬ੍ਰੇਕ, ਇੱਥੋਂ ਬ੍ਰੇਕ ਲਾ, ਬ੍ਰੇਕ ਬ੍ਰੇਕ। ਓਏ ਸੋਹਣਾ ਹੈ ਗੂਤੇ। ਬ੍ਰੇਕ ਲਾ ਦੇ ਨਾ, ਬ੍ਰੇਕ ਲਾ ਦੇ। ਉਹ ਵੀ ਆ ਗਿਆ, ਉਹ ਵੀ ਆ ਗਿਆ। ਇਹਨੇ ਨਾ ਇਹਨੇ ਮੇਰੇ ਕੋ ਆ ਜਾਣਾ ਹੁੰਦਾ ਜਦੋਂ ਇਹਨੂੰ ਕੋਈ ਚੀਜ਼ ਨਾ ਨਾ ਮਿਲੇ। ਉਹ ਗੱਡੀ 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 ਆ ਜਾਂਦੀ ਗੱਡੀ। ਜੋਰੇ ਸੋਹਣਾ ਸਾਈਕਲ। ਬ੍ਰੇਕ ਲਾ, ਬ੍ਰੇਕ ਬ੍ਰੇਕ ਬ੍ਰੇਕ, ਡਿੱਗ ਜਾਣਾ। ਬ੍ਰੇਕ ਲਾ ਪੁੱਤਰ। ਖਲੋ ਖਲੋ, ਮੈਂ ਆ ਗਿਆ, ਆ ਗਿਆ, ਆ ਗਿਆ। ਇੱਕ ਮਿੰਟ, ਇੱਕ ਮਿੰਟ। ਓ ਵੇ ਗੱਡੀ ਆ ਗਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉੱਤੇ ਬਹਿਣਾ ਉਹਦੇ, ਵੇਟ ਕਰ, ਉੱਤੇ ਬਹਿ ਪੁੱਤਰ, ਉਹਦੇ ਉੱਤੇ ਬਹੀਦਾ ਆ, ਉੱਤੇ ਬਹੀਦਾ ਉਹਦੇ। ਆ ਵੇਖ ਬਾਈ ਚਲਾਉਂਦਾ ਨਾ ਜਿੱਦਾਂ, ਉੱਤੇ ਬਹਿ ਕੇ ਏਦਾਂ ਉੱਤੇ ਬਹਿ, ਵੇਟ ਕਰ, ਮੈਂ ਬਹਾਨਾ। ਵੇਟ ਕਰ, ਵੇਟ ਕਰ, ਵੇਟ। ਉਹ ਰੋਕ ਤੇ ਸਹੀ, ਲੈ ਕੇ ਭੱਜ ਗਿਆ। ਵੇਟ ਕਰ, ਵੇਟ। ਉਹ ਯਾਰ ਉਹਨੂੰ ਟਾਇਰ ਤੇ ਥੱਲੇ ਲਾ ਲਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਇੱਦਾਂ ਥੋੜਾ ਚਲਾ ਸਕਦਾ ਤੂੰ, ਉੱਤੇ ਬਹਿਣਾ ਹੈ। ਏਦਾਂ ਨਹੀਂ ਚਲਾਉਣਾ, ਉੱਤੇ ਬਹਿਣਾ ਹੈ। ਉਹ ਇੱਧਰ ਆ ਤੂੰ ਭਰਾਵਾ, ਸੜਕ ਤੇ ਨਾ ਚੱਲ ਜੀ। ਚੱਲ ਉੱਤੇ ਬਹਿ। ਰਾਤ ਦੇ ਦਸ ਦੇ ਕਰੀਬ ਟਾਈਮ ਹੋ ਗਿਆ। ਉਹਨੂੰ ਮੈਂ ਕਹਿਣ ਡਿਆ ਉੱਤੇ ਬਹਿ, ਉਹ ਕਹਿੰਦਾ ਮੈਂ ਨਹੀਂ, ਇੱਦਾਂ ਹੀ ਚਲਾਉਣਾ ਹੈ। ਯਾਰ ਉੱਤੇ ਬਹਿਣਾ ਜੋਰੇ ਯਾਰ। ਉਹ ਕਹਿੰਦੇ ਜੋਰਾ ਗੰਦਾ ਬੱਚਾ, ਉਹ ਕਹਿੰਦੇ ਜੋਰਾ ਗੰਦਾ ਬੱਚਾ। ਹਾਂ, ਓਏ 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 ਓਏ, ਤੇਰੇ ਪੈਰ ਨੂੰ ਕੀ ਹੋ ਗਿਆ?
ਪਾਪਾ।
ਹਾਂ, ਸੱਟ ਲੱਗ ਗਈ, ਪੈਰ ਟਾਇਰ ਥੱਲੇ ਆ ਗਿਆ। ਓ ਵੇ ਓ ਵੇ, ਉਹਨੇ ਕਾਠੀ ਦਾ ਕਵਰ ਹੀ ਲਾਤਾ ਹੈ। ਚਲੋ ਜੀ, ਆ ਵੇਲਾ ਗੰਦਾ ਬੱਚਾ।
ਪਾਪਾ।
ਓਏ ਜ਼ੋਰ ਲਾ, ਜ਼ੋਰ ਲਾ ਹੁਣ।
ਨਹੀਂ ਪਾਪਾ।
ਹੈਂ?
ਪਾਪਾ।
ਚੱਲ, ਹਾਂ ਹਾਂ ਹਾਂ, ਚੱਲੀਏ ਚੱਲੀਏ ਚੱਲੀਏ। ਆਓ ਵੇ ਬਾਈ ਜੋਰੇ, ਪੈਂਡਲ ਮਾਰਨਾ, ਪੈਂਡਲ ਨਹੀਂ ਪੈਂਡਲ।
ਨਹੀਂ ਬੈਂਦਾ।
ਚੱਲ ਜ਼ੋਰ ਲਾ। ਓਏ ਓ ਵੇ ਬਾਈ, ਓਏ ਵਾਹਿਗੁਰੂ, ਜ਼ੋਰ ਲਾ ਨਾ।
ਨਹੀਂ ਪਾਪਾ।
ਹਾਂ, ਉਹ ਉਹ ਤੇਰਿਆਂ ਦੀ ਆਪੀ ਬੈਕ ਆਂਦੇ, ਬੈਕ ਆਂਦੇ, ਆਂਦੇ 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 ਆਂਦੇ।
ਨਹੀਂ ਪਾਪਾ, ਚਲੋ।
ਮੈਂ ਚੱਲਾਂ। ਹਾਂ, ਓਵੇ ਓਵੇ ਬਾਈ ਜਾਂਦਾ ਨਾ ਜਿੱਦਾਂ। ਚੱਲ ਤੂੰ ਇੱਧਰ ਨੂੰ ਘੁਮਾ, ਇੱਧਰ ਨੂੰ ਘੁਮਾ ਦੇ। ਓਵੇ ਬਾਈ ਜਾਂਦਾ ਨਾ, ਬਾਈ ਨੂੰ ਜਾਣ ਦੇ। ਤੂੰ ਇੱਧਰ ਨੂੰ ਘੁਮਾ ਦੇ ਨਾ, ਤੂੰ ਇੱਧਰ ਨੂੰ ਘੁਮਾ ਦੇ। ਇਹ ਜੋਰਾ ਆਪੀ ਇਹ। ਚੱਲ ਉੱਪਰ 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 ਉੱਪਰ। ਨਹੀਂ ਡਿੱਗਦਾ, ਨਹੀਂ ਡਿੱਗਦਾ, ਇਹਦੇ ਨਹੀਂ ਡਿੱਗਦਾ।
ਪਾਪਾ।
ਇਹਦੀਆਂ ਸਪੋਰਟਾਂ ਲੱਗੀਆਂ ਹੋਈਆਂ ਨਾ ਥੱਲੇ, ਇਹਨੂੰ ਇਸ ਕਰਕੇ ਲੈ ਕੇ ਦਿੱਤੀ ਵੀ ਚੱਲ ਥੋੜਾ ਜਿਹਾ ਸਿੱਖੂਗਾ ਗੱਡੀ, ਹੈ ਨਾ। ਚੱਲ ਇਦਾਂ ਹੀ ਹੌਲੀ ਹੌਲੀ ਬੱਚੇ ਟ੍ਰੇਨ ਹੁੰਦਾ। ਆਓ ਵੇਲਾ, ਉਹ ਵੇਲਾ, ਬਾਈ ਵੇਲਾ, ਬਾਈ ਜਾਂਦਾ ਨਾ। ਚੱਲ ਇੱਧਰ ਨੂੰ ਘੁਮਾ, ਇੱਧਰ ਨੂੰ ਘੁਮਾ।
ਨਹੀਂ ਬਾਬਾ ਜੀ।
ਹਾਂ।
ਨਹੀਂ ਬਾਬਾ।
ਹਾਂ, ਨਹੀਂ ਨਹੀਂ ਜਾਂਦਾ ਕਿਤੇ। ਡਿੱਗ ਡਿੱਗ ਜੋਰਾ ਥੋੜਾ ਡਿੱਗ ਸਕਦਾ।
ਨਹੀਂ।
ਉਹ ਵੇ, ਉਹ ਵੇਲਾ ਬਾਈ ਨੂੰ ਛਿੱਕਾਂ ਲੱਗ ਪਈਆਂ। ਬਾਈ ਨੰਗੇ।
ਨਹੀਂ ਭਾਈ ਦੀ ਉੱਤੇ ਜਾਓ।
ਉੱਤੇ ਚੜਾਈਏ ਪਹਿਲਾਂ? ਚੱਲ ਠੀਕ ਹੈ ਫਿਰ, ਪਹਿਲਾਂ ਉੱਤੇ ਚੜਾ ਦਿੰਦੇ ਆ, ਜਾ। ਚੱਲ, ਉਹ ਚੱਲ ਗਿਆ ਉੱਪਰ ਆਪਣੇ। ਠੀਕ ਹੈ, ਜ਼ੋਰ ਲਾ। ਹਾਂ ਪੁੱਤ, ਸਾਰਾ ਜਿੱਦਾਂ ਅਸੀਂ ਨੀ ਇੰਡੀਆ ਦੇ ਟਾਈਮ ਤੇ ਉਹ ਕੈਂਚੀ ਸਾਈਕਲ ਚਲਾਉਂਦੇ ਹੁੰਦੇ ਸੀ ਨਾ, ਅੱਧਾ ਪੈਂਡਲ, ਉਦਾਂ ਹੀ ਅੱਧਾ ਪੈਂਡਲ ਮਾਰਦਾ, ਇੱਕ ਪੂਰਾ ਪੈਂਡਲ ਨਹੀਂ ਵੱਜਦਾ ਅਜੇ। ਚੱਲ, ਬਾਕੀ ਦੀ ਵੀਡੀਓ ਤੇਰੀ ਬਾਅਦ ਚ ਬਣਾਉਣਾ ਆ, ਠੀਕ ਹੈ। ਹੂੰ
ਬਾਬਾ ਤੂੰ।
ਉਹ ਵੇਖ ਬਾਈ, ਵੇਖ ਬਾਈ ਕੱਲਾ ਚੱਲ ਗਿਆ। ਚੱਲ ਪਾਪਾ ਚਲਾਉਂਦੇ ਨਾ ਹੋਏ, ਪਾਪਾ ਫੜਦੇ ਆ।
ਨਹੀਂ, ਅੰਦਰ ਤੂੰ।
ਹਾਂ ਚੱਲ ਚੱਲ ਚੱਲ, ਫੜਦੇ ਸਾਈਕਲ, ਫੜ ਆਪਣੀ ਸਾਈਕਲ ਫੜਨਾ। ਉਹਨਾਂ ਨੂੰ ਦੱਸ, ਮੰਮਾ ਨੂੰ ਪਤਾ ਗਿਫਟ ਮਿਲਿਆ ਜੋਰੇ ਨੂੰ? ਉਹ ਜੋਰੇ ਨੂੰ happy birthday ਓਏ। ਹੈਂ, ਬਾਈ ਚੱਲੇਗਾ ਤੇ ਆ ਗਏ ਹੁਣ ਅੰਦਰ ਐਂਟਰ। ਜੋਰੇ ਉੱਪਰ ਤੇ ਬਹਿ, ਉੱਪਰ ਤੇ ਬਹਿ ਗੱਡੀ ਦੇ। ਲੈ ਉੱਪਰ ਤੇ ਬੈਠੋ ਪੁੱਤਰ। ਓਵੇ ਓਵੇ ਬਾਈ ਖੋਲਦਾ ਨਾ ਦਰਵਾਜ਼ਾ। ਲਿਆ ਮੈਂ ਦਰਵਾਜ਼ਾ ਖੋਲਾਂ, ਮੈਂ ਦਰਵਾਜ਼ਾ ਲੋਕ ਕੀਤਾ ਹੈ। ਲਿਆ ਇੱਥੋਂ ਲੋਕ ਕੀਤਾ ਹੈ। ਜੋਰੇ ਲਿਆ, ਲਾਈਟਾਂ ਜਗਾ ਦਾ, ਲਾਈਟ ਜਗਾ ਦਾ। ਜੋਰੇ ਦੀ ਨਵੀਂ ਸਾਈਕਲ ਹੀ ਤੇ ਵੇਖੀ ਨਹੀਂ ਅਜੇ ਕਿਸੇ ਨੇ। ਹੈਂ, ਉਹ ਵੇਖੋ ਜੋਰੇ ਦੀ ਨਵੀਂ ਸਾਈਕਲ ਹੀ। ਜੋਰੇ ਨੂੰ happy birthday ਗਿਫਟ ਮਿਲਿਆ ਹੈ।
ਬਾਬਾ ਟਾਕੇ ਮੋਟਾ।
ਹੈਂ
ਨਹੀਂ ਭਾਈ,
ਬਾਈ ਪੁੱਤ ਤੇਰਾ ਵੀਰਾ ਹੈ ਉਹ ਵੇਲਾ ਫੇ ਵੀਰ ਹੈ।
ਬਾਬਾ ਜੀ ਟਾਕੇ।
ਪਾਪੇ ਨੇ ਸਾਈਕਲ ਦਿੱਤੀ ਕਿ ਮੰਮਾ, ਦਾਦੂ ਨੇ?
ਮਾਮਾ। ਮਾਮਾ।
ਪਾਪਾ, ਦਾਦੂ ਕਹਿੰਦਾ ਸੀ ਜੋਰੇ ਨੂੰ ਨਵੀਂ ਸਾਈਕਲ ਲੈ ਕੇ ਦੇਈਂ। ਹਾਂਜੀ ਹਾਂਜੀ। ਉਹ ਵੇਖ ਬਾਈ ਦੀ ਨਵੀਂ ਸਾਈਕਲ। ਉਹ ਵੇ, ਉਹ ਵੇ, ਉਹ ਵੇ, ਲਾਤੇ ਸਟਿੱਕਰ ਸਾਰੇ ਉਹਨੇ। ਉਹ ਵੇ ਪੁੱਤਰ, ਰਾਤ ਦੇ ਗਿਆਰਾਂ ਵਜੇ ਆ ਹੁਣ। ਹਾਂ, ਨਵੀਂ ਸਾਈਕਲ ਹੀ ਜੋਰੇ ਦੀ।
ਨਹੀਂ ਟਾਕੀ।
ਹਾਏ, ਓ ਵਾਓ, ਚਲਾ ਉੱਤੇ ਬਹਿ।
ਮੈਂ
ਮੰਮੀ ਨੂੰ ਦੱਸਣ ਡਿਆ, ਕਹਿੰਦਾ ਮੰਮੀ ਨਵੀਂ ਸਾਈਕਲ ਹੀ ਉਹ ਵੇ। ਚਾ ਮੰਮਾ ਨੂੰ ਵਿਖਾ ਦੇ। ਓਏ ਓਏ, ਥੱਲੇ ਡਿੱਗੀ। ਮੰਮਾ ਨੂੰ ਤੇ ਵਿਖਾ, ਉੱਤੇ ਬਹਿ ਕੇ ਤੇ ਵਿਖਾ ਦੇ।
ਮਮਾ ਨਹੀਂ ਆਈ।
ਹੈਂ?
ਮਮਾ ਨਹੀਂ ਆਈ।
ਮੰਮਾ ਨਹੀਂ ਆਈ, ਮੰਮਾ ਉੱਥੋਂ ਵੇਖਣ ਡਈ ਤੈਨੂੰ। ਉੱਤੇ ਬਹਿ ਕੇ ਵਿਖਾਣਾ ਮੰਮਾ ਨੂੰ। ਸਾਂਝ ਕਿੱਥੇ ਆ? ਸਾਂਝ ਸੌਂ ਗਈ? ਨੁੰਨੂ ਕਿੱਥੇ ਆ? ਹਾਂ ਹਾਂ, ਚੱਲ ਹੂੰ ਪੁੱਤੇ, ਤੈਨੂੰ ਨਹੀਂ ਉਹਨੇ ਦੇਣੀ, ਉਹ ਬਾਅਦ ਚ ਤੈਨੂੰ ਦਊਗਾ, ਠੀਕ ਹੈ? ਹੁਣ ਉਹ ਗੰਦਾ ਬੱਚਾ ਬਣਿਆ ਹੈ।
ਬਾਬੂ ਉੱਤੇ ਚਲੋ।
ਹੈਂ?
ਉੱਤੇ ਚਲੋ।
ਉੱਤੇ ਚੱਲੋ, ਸਾਈਕਲ ਉੱਤੇ ਲੈ ਕੇ ਜਾਣੀ ਪੁੱਤਰ, ਇੱਥੇ ਉੱਤੇ ਥੋੜਾ ਲੈ ਕੇ ਜਾ ਸਕਦੇ, ਅੱਗੇ ਤੁਸੀਂ ਕੰਧਾਂ ਭੰਨਤੀਆਂ ਸਾਰੀਆਂ।
ਯਾ। ਬਾਬਾ, ਉੱਤੇ ਚਲੋ।
ਨਹੀਂ, ਉੱਤੇ ਨਹੀਂ ਜਾਣਾ।
ਨੀ ਬੀਜੋ।
ਪੀਸ ਕਾਦਾ? ਬਾਈ ਕਹਿੰਦਾ ਪੀਸ ਉੱਤੇ ਚੱਲੋ। ਚੱਲੀ ਹੂੰ ਚੱਲ ਉੱਤੇ ਤੇ ਬਾਹ ਬਹਿ ਕੇ ਤੇ ਵਿਖਾ ਬਾ ਮੰਮਾ ਨੂੰ, ਮੰਮਾ ਨੂੰ ਉੱਤੇ ਤੇ ਬਾਹ ਕੇ ਵਿਖਾ।
ਨਹੀਂ।
ਨਹੀਂ, ਇੱਧਰ ਰਹਿਣਾ ਸਾਰੀ ਦਿਹਾੜੀ ਅੱਜ।
ਉੱਤੇ।
ਹਾਂ, ਵਾਹਿਗੁਰੂ। ਓ ਓ ਓ ਵੇ ਹੋਏ, ਓ ਵੇ।
ਬਾਬਾ ਤੱਕ ਉਧਰ ਵਾ।
ਦਾਂਕੇ ਤੇ ਕੀਤਾ ਨਹੀਂ ਪਾਪਾ ਦਾ।
ਬਾਬਾ ਤੱਕ ਉੱਤੇ ਚੁਆ ਤੱਕ ਉੱਤੇ ਚੁਆ।
ਹੈ? ਕੀ ਕੀਤਾ?
ਤੱਕ ਦੁਦੁਆ ਤੱਕ ਦੁਦੁਆ।
ਹੂੰ ਦਾਦੂ ਦਾਦੂ ਨੂੰ ਦਾਦੂ ਨੂੰ ਨਹੀਂ ਕਹਿਣਾ ਦਾਂਕੇ?
ਇਹ ਬਾਬਾ।
ਹੈ?
ਬਾਬਾ ਕੰਕੇ।
ਪਾਪਾ ਕਾਂਕੇ ਤੇ ਦਾਦੂ?
ਦਾਦੂ ਕੰਕੇ।
ਦਾਦੂ ਵੀ ਦਾਂਕੇ। ਹੂੰ ਓ ਵੇਖੋ ਜੋਈ ਦੀ।
ਬਾਬਾ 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 ਦੇ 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 ਦੇ।
ਹਾਂਜੀ, ਓਏ ਬਸ ਹੁਣ ਚੱਲ ਮੰਮਾ ਨੂੰ ਇੱਥੋਂ ਵਿਖਾ ਦੇ।
ਮਮਾ ਬਾਬਾ ਦੇ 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 ਦੇ।
ਹਾਂ ਯਾਰ, ਤਿਕ ਤੇ ਤੂੰ ਬੜਾ ਤੰਗ ਕਰਦਾ।
ਬਾਬਾ ਉੱਤੇ ਚਲੋ।
ਉੱਤੇ ਥੋੜਾ ਵਿਖਾਣੀ ਮੰਮਾ ਨੂੰ, ਇੱਥੋਂ ਵਿਖਾ ਦੇ।
ਨਹੀਂ ਮਮਾ, ਉੱਤੇ ਚਲੋ।
ਮੰਮਾ ਉੱਤੇ ਨਹੀਂ ਆ। ਮੰਮਾ ਜੋਰੇ ਦੀ ਸਾਈਕਲ ਵੇਖ ਲੈ, ਏਦਾਂ ਵਿਖਾ ਦੇ ਨਾ ਮੰਮਾ ਨੂੰ, ਕਹਦੇ ਮੰਮਾ ਸਾਈਕਲ ਵੇਖ ਲਓ।
ਮਮਾ ਤੱਕ ਵੇਖੋ।
ਯਾਰ ਇੱਕ ਤਾਂ ਤੂੰ ਬਹੁਤ ਤੰਗ ਕਰਦਾ ਮੈਨੂੰ।
ਬਾਬਾ ਤੱਕ ਉੱਤੇ ਚਲੋ।
ਓ ਆ ਲੈ ਆ ਲੈ ਆ ਲੈ, ਓ ਵੇ ਓ ਮਾਈ, ਓ ਓ ਵੇ ਹੈਗਾ ਮਾਈ ਵਿੱਚ।
ਬਾਬਾ ਮਾਈਕ। ਨਹੀਂ।
ਚਾ ਬਾਈ ਨੂੰ ਬਾਲੀਏ ਵਿੱਚ, ਬਾਈ ਨੂੰ ਬਾਈ ਨੂੰ ਬਾਲਾ ਸਾਈਕਲ ਤੇ।
ਬਾਬਾ ਮਾਈਕ।
ਜੋਰੇ ਇੱਕ ਫੋਟੋ ਖਿੱਚਦੀ, ਭੈਣ ਦੀ ਫੋਟੋ ਖਿੱਚ ਲੈਂਦੇ ਇੱਕ ਇੱਕ।
ਆਦੋ ਮੇਰੇ ਆਦੋ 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 ਮਕੀਰਤ।
ਟੁੱਟ ਜਾਣੀ ਏ।
ਤੁਹਾਨੂੰ ਜਾਣਦੇ ਹੋ ਮਕੀਰਤ ਕਿਹੜੀ ਹੈ?
ਕੌਣ?
ਮਕੀਰਤ ਤੁਸੀਂ ਜਾਣਦੇ ਹੋ?
ਮਕੀਰਤ ਕੌਣ ਏ?
ਮਕੀਰਤ ਹੁੰਦੀ ਪਤਾ ਨਹੀਂ ਸ਼ਾਲੂ ਕੋਈ ਦੀ ਮਕੀਰਤ ਹੈ।
ਕੌਣ? ਸ਼ੈਲੂ ਕੋਈ ਦੀ ਮਕੀਰਤ?
ਹਾਂ, ਜਾਣਦੇ ਉਹਨੂੰ?
ਹਾਂਜੀ, ਮੈਂ ਜਾਣਦਾ ਉਹਨੂੰ। ਕਿਹੜੇ ਪਿੰਡ ਦੇ ਹੋ?
ਇੰਡੀਆ ਦੀ।
ਅੱਛਾ, ਉਹ ਇੰਡੀਆ ਪਿੰਡ ਦੇ ਆ।
ਹਾਂ।
ਅੱਛਾ, ਮੈਨੂੰ ਨਹੀਂ ਪਤਾ ਉਹ।
ਪਾਪਾ ਇੰਡੀਆ ਕਹਿੰਦੇ ਸੀ।
ਹਾਂ,
ਬਾਬਾ ਤੱਕ ਉਹਦਾ ਨਾਮ ਹੈ ਮਕੀਰਤ।
ਓ ਵਾਓ, ਓਏ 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 ਓਏ, ਉਹ ਸਾਈਕਲ ਥੱਲੇ ਸੁੱਟੀ ਜਾਣ ਡਿਆ, ਉਹਨੂੰ ਬਹਿਣ ਨਹੀਂ ਦੇਣ ਡਿਆ ਕਿਸੇ ਨੂੰ।
ਇੰਨਾ ਭੈੜਾ ਹੈ।
ਇਹ ਭੈੜਾ ਹੈ। ਓਏ ਓਏ,
ਸਾਡੇ ਉੱਥੇ ਰੋੜੇ ਨੂੰ ਕੁਛ ਲੈ ਕੇ ਨਹੀਂ ਆਇਆ।
ਹੈ
ਸਾਡੇ ਉੱਥੇ ਰੋੜੇ ਨੂੰ ਕੁਛ ਲੈ ਕੇ ਨਹੀਂ ਆਇਆ।
ਪੁੱਤ, ਜੋਰੇ ਦਾ birthday ਤੇ ਉਹ ਤੇਰਾ birthday ਹੁੰਦਾ, ਤੈਨੂੰ ਵੀ ਮਿਲਦਾ ਨਾ। ਤੈਨੂੰ ਮੋਟਰਸਾਈਕਲ ਮਿਲਿਆ ਸੀ ਨਾ ਤੇਰੇ birthday ਤੇ।
ਜੋਰੇ ਨੂੰ ਗੱਡੀ ਲੈ ਕੇ ਆਇਆ ਸੀ ਕੀਤੀ ਸੀ, ਮੈਨੂੰ ਇਹ ਛਿੰਕ ਦੇਣਾ ਸੀ।
ਤੇ ਤੇਰਾ birthday ਆਊਗਾ ਤੇ ਗਿਸ਼ਿੰਕ ਦਵਾਂਗੇ।
ਨਹੀਂ, ਉਦੋਂ ਅਸੀਂ ਦਿੱਤਾ ਸੀ ਰੋੜੇ ਨੂੰ ਛਿੰਕ, ਉਹਨੂੰ ਅਸੀਂ ਦਿੱਤਾ ਸੀ, ਸਾਨੂੰ ਕਿਹੜਾ ਦਿੱਤਾ ਸੀ? ਸਾਨੂੰ ਦੇ ਦੇਣਾ ਸੀ ਇਹ ਆਡੀ।
ਉਹ ਉਹਦਾ ਹੁਣ birthday ਆ, ਤੇਰੇ birthday ਤੇ ਤੈਨੂੰ ਗਿਫਟ ਮਿਲੂਗਾ।
ਮੇਰਾ ਵੀ ਉਹਦਾ happy birthday ਹੋਇਆ ਸੀ ਔਰ ਚਾਚੂ ਆਏ ਸੀ।
ਕਿਹੜਾ ਚਾਚੂ ਆਇਆ ਸੀ?
ਉਹਦਾ ਕੀ ਹੁੰਦਾ ਮਾਸੀ ਦਾ, ਐਮਪੀ ਮਾਸੀ ਦਾ।
ਰਿੰਪੀ ਮਾਸੀ ਦਾ? ਰਿੰਪੀ ਮਾਸੀ ਦਾ ਚਾਚੂ ਇੱਥੇ ਆਇਆ ਸੀ?
ਹਾਂਜੀ, ਉਦੋਂ ਹੀ ਮੇਰਾ happy birthday ਹੋਇਆ ਸੀ।
ਆਹ।
ਸਾਹਮਣੇ happy birthday.
ਜੋਰੇ ਜੋਰੇ, ਭੈਣ ਏ ਭੈਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭੈਣ ਚਲਾ ਸਕਦੀ ਏ। ਹਾਂ
ਮੇਰੀ ਵੀ ਅੱਗੇ ਹੋਈ ਹੈ ਨਾਲ। ਸਾਈਕਲ ਤੋਂ ਤੇ ਆਣਾ ਹੋ ਗਿਆ ਨਵਾਂ। ਨਵਾਂ ਹੋ ਗਿਆ ਪੁਰਾਣਾ। ਚਾਚੇ
ਹਾਂ,
ਸਮਝੋ, ਨਵਾਂ ਹੋ ਗਿਆ ਪੁਰਾਣਾ।
ਓ ਲੋ ਪਿਆਰ ਹੋਵੇ। ਕੀ ਹੋਇਆ? ਕੀ ਹੋਇਆ? ਕੀ ਹੋਇਆ? ਓ ਓ ਓ ਓ ਓ ਓਏ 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 ਓਏ, ਕੀ ਕੀ ਹੈ?
ਸਾਡੇ ਕੋਲ ਦੋ ਸੀਟਾਂ ਸੀ, ਨਾਲ ਮੇਰੇ ਕੋਲ ਵੀ ਬੋਤਲ ਸੀ।
ਅੱਛਾ, ਚੱਲ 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 ਚੱਲ।
ਚੱਲ ਜੀ ਮੇਰੀ।
ਵੇਖੋ ਨੁੰਨੂ, ਉਹ ਨੁੰਨੂ ਆਪੇ ਤੁਹਾਡਿਆਂ ਦੀ। ਇੱਕ ਮਿੰਟ ਚੁੱਪ ਹੋ ਜਾ ਤੂੰ। ਉਹ ਵੀ ਚਲਾ ਸਕਦੀ, ਭੈਣ ਏ ਤੇਰੀ ਛੋਟੀ ਵੱਡੀ ਨੁੰਨੂ। ਚਲੋ।
ਚਾਚੇ, ਵਧੀਆ ਲੱਗਦੀ, ਉਹ ਵੱਡੀ ਹੁੰਦੀ ਹੈ। ਇਹ ਯਾਰ ਟਾਇਰ ਉਹਦੇ ਤੋਂ ਸਾਰੇ ਬੱਚੇ ਡਿੱਗਣਾ।
ਹੂੰ ਵੈਸੇ ਨੁੰਨੂ ਘਰ 'ਚ ਸਭ ਤੋਂ ਸੋਹਣਾ ਬੱਚਾ ਆ। ਠੀਕ ਹੈ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਗਿਆ ਮੈਂ। ਚਲੋ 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 ਚਲੋ, ਚਲਾਓ ਚਲਾਓ ਚਲੋ ਚਲੋ, ਏ ਚਲੋ ਚਲੋ। ਓ ਵੇਖ ਜੋਰਾ, ਉਹ ਆਪੀ, ਓਏ ਆਪੀ, ਚੱਲ ਚੱਲ ਚੱਲ, ਪੈਂਡਲ ਮਾਰ, ਪੈਂਡਲ ਮਾਰ। ਹਾਂ, ਪੈਂਡਲ ਮਾਰ, ਪਾਪਾ ਕੋਲ ਹੀ ਏ। ਆਵੇ ਬਾਈ ਵੀ ਤੇਰੇ ਕੋਲ। ਪੈਂਡਲ ਮਾਰ, ਚਲੋ ਚਲੋ ਚਲੋ, ਪੈ- ਮਾਰ ਪੈਂਡਲ ਮਾਰ। ਲੈ ਉਹ ਲੈ। ਯਾਰ, ਇਹ ਬੰਦਾ ਇੰਨਾ ਤੰਗ ਕਰਦਾ ਨਾ, ਇਹ ਕੋਈ ਕਹਿਣ ਦੀ ਗੱਲ ਨਹੀਂ। ਇਹ ਕਹਿੰਦਾ ਵਾ ਮੈਨੂੰ ਬਾਹਰ ਹੀ ਲਈ ਫਿਰ ਤੇ ਮੈਨੂੰ ਫੜਨਾ ਨਹੀਂ ਕਿਸੇ ਨੇ। ਭਰਾਵਾ, ਸੜਕਾਂ ਆ ਬਾਹਰ, ਕਿਵੇਂ ਤੈਨੂੰ ਭਜਾਈ ਫਿਰੀਏ ਦੱਸ। ਹੂੰ ਚੱਲ ਜੋਰੇ, ਚਲਾ ਕੇ ਦੱਸ ਦੇ ਬਾਈ ਨੂੰ। ਹਾਂ ਯਾਰ, ਤੂੰ ਨਹੀਂ ਸੜਕ ਤੇ ਚਲਾ ਸਕਦਾ ਗੱਡੀ। ਯਾਰ, ਹੁਣ ਮੈਂ ਜੀਟੀ ਰੋਡ ਤੇ ਸੜਕ ਤੇ ਚੱਲਦੀਆਂ ਗੱਡੀਆਂ ਦੀ ਇਹਦੀ ਵੀਡੀਓ ਬਣਾ ਕੇ ਵਿਖਾਵਾਂ, ਫੇਰ ਹੀ ਇਹ ਯਕੀਨ ਕਰੇਗਾ ਵੀ ਮੈਨੂੰ। ਯਾਰ, ਤੂੰ ਨਹੀਂ ਉੱਥੇ ਚਲਾ ਸਕਦਾ ਗੱਡੀ।
ਚੱਲ ਜੋਰਾ ਚਲਾ, ਜੋਰਾ ਆ ਵੀ ਬਾਈ ਚਲਾਉਣ ਡਿਆ, ਤੂੰ ਵੀ ਚਲਾ ਦੇ। ਯਾਰ ਤੂੰ ਨਹੀਂ ਚਲਾ ਸਕਦਾ ਗੱਡੀ, ਉੱਥੇ ਕੀ ਕਰਦਾ ਹੈ ਸੜਕ ਤੇ? ਜੋਰੇ ਤੂੰ ਚਲਾ ਦੇ, ਰਹਿਣ ਦੇ ਇਹਨੂੰ, ਆਪਾਂ ਬੋਲਣਾ ਹੀ ਨਹੀਂ ਇਹਦੇ ਨਾਲ। ਤੂੰ ਚਲਾ ਦੇ, ਚੱਲ ਤੂੰ ਚਲਾ ਦੇ ਜੋਰਾ ਗੁੱਤ, ਚੱਲ
ਮੈਂ ਤੇ ਉਤੋਂ
ਚੱਲ ਆ ਆ ਆ ਬਾਈ ਆ ਜਾ, ਬਾਈ ਆ ਜਾ। ਇਹ ਆ ਗਿਆ, ਆ ਗਿਆ, ਆ ਗਿਆ ਬਾਈ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ। ਚੱਲ ਉੱਤੇ ਬਹਿ ਕੇ ਚਲਾ ਨਾ।
ਨਹੀਂ, ਮੈਂ ਜਾ ਕੇ ਬੈ।
ਹੈਂ? ਚੱਲ ਆ ਬਾਈ। ਹਾਂ, ਉਹ ਵੇ, ਓਏ ਓਏ, ਉਹਨੂੰ ਸੁੱਟਣਾ ਦੇ। ਕੀ ਹੋਇਆ? ਕੀ? ਹਾਂ ਯਾਰ, ਕੀ ਕਰੇ ਬੰਦਾ ਹੁਣ? ਉਹ ਪੁੱਤਰ ਤੈਨੂੰ ਜਾਣ ਕੇ ਕਰਦਾ ਆ ਉਹ, ਤੂੰ ਕੀ ਕਰਦਾ? ਤੂੰ ਰੋ ਦੇਣਾ। ਜੋਰੇ ਚੱਲ ਸੌਰੀ ਕਰ ਦੇ ਬਾਈ ਨੂੰ, ਸੌਰੀ ਕਰ ਦੇ। ਛੋਈ ਉਹ ਛੋਈ ਕਰਤਾ ਉਹਨੇ, ਉਹ ਜਾਣ ਕੇ ਲੱਗਾ ਆ। ਆ ਵੀ ਸਵੇਰੇ ਉੱਠੇ ਆ ਤੇ ਜੋਰਾ ਸਾਈਕਲ ਸਰਾਣੇ ਰੱਖ ਕੇ ਸੁੱਤਾ ਆ, ਸਰਾਣੇ ਰੱਖ ਕੇ ਤੇ ਫਿਰ ਸੁੱਤਾ ਆ।